ਪਲਾਸਟਿਕ ਦੇ ਗਲਾਸ ਦੇ ਵਿੱਚ ਚਾਹ ਬਣਾ ਕੇ ਪੀਤੀ ਕਦੇ? ਪਹਿਲਾਂ ਤਾਂ ਅਸੀਂ ਵੀਡੀਓ ਦੇਖਦੇ ਆ, ਫਿਰ ਅਸੀਂ ਟਰਾਈ ਵੀ ਕਰਕੇ ਦੇਖਾਂਗੇ, ਫਿਰ ਮੈਂ ਤੁਹਾਨੂੰ ਸਾਰਿਆਂ ਨੂੰ ਬਣਾ ਕੇ ਦਊਂਗੀ ਚਾਹ। ਤੇ ਪਲਾਸਟਿਕ ਦਾ ਗਲਾਸ ਆ, ਦੇਖੋ, ਇਹਨਾਂ ਨੂੰ ਪਾਣੀ ਪਾ ਕੇ ਗੈਸ ਦੇ ਉੱਤੇ ਰੱਖਤਾ, ਦੁੱਧ, ਮਿੱਠਾ ਪੱਤੀ ਸਾਰਾ ਕੁਝ ਪਾ ਦਿੱਤਾ ਆ ਤੇ ਤੁਸੀਂ ਦੇਖੋ ਕਿ ਗਲਾਸ ਨੂੰ ਕੁਝ ਨਹੀਂ ਹੋਇਆ ਹੈਗਾ, ਨਾ ਹੀ ਪਿੰਗਲਿਆ। ਹੁਣ ਫਿਰ ਕਰੀਏ ਅਸੀਂ ਵੀ ਟਰਾਈ ਤੇ ਬਣਾਈਏ ਵੀ ਤੁਹਾਡੇ ਸਾਰਿਆਂ ਦੇ ਲਈ ਪਲਾਸਟਿਕ ਦੇ ਗਲਾਸ ਦੇ ਵਿੱਚ ਚਾਹ, ਤੇ ਦੇਖਦੇ ਆ ਹੋਰ ਨਾ ਕਿਤੇ ਗਲਾਸ ਹੀ ਲੂਹ ਹੋ ਜਵੇ। ਇਹ ਚਾਹ ਉਹਨਾਂ ਦੇ ਲਈ ਆ ਜਿਹੜੇ ਕਹਿੰਦੇ ਹੁੰਦੇ ਆ ਨਾ ਕਿ ਸਿਆਲਾਂ ਦੇ ਵਿੱਚ ਹਾਂ ਚਾਹ ਬਣਾਓ, ਫੇਰ ਭਾਂਡੇ ਹੋਣਗੇ ਮਾਂਜਣੇ ਪੈਣੇ ਆ, ਠੰਡਾ ਪਾਣੀ ਹੁੰਦਾ ਹੈ। ਇਸ ਕਰਕੇ ਇਹ ਟੈਕਨੋਲੋਜੀ ਨਵਾਂ ਹੀ ਆਇਆ ਕਿ ਪਲਾਸਟਿਕ ਦੇ ਗਲਾਸ ਦੇ ਵਿੱਚ ਚਾਹ ਬਣਾਓ, ਪੀਓ ਤੇ ਫਿਰ ਉਹਨੂੰ ਸਿੱਟ ਦਿਓ। ਮਤਲਬ ਇਹੀ ਕਿ ਭਾਂਡੇ ਭੁੰਡੇ ਧੋਣ ਵਾਲਾ ਕੰਮ ਹੀ ਖਤਮ ਕਰ ਦਿੱਤਾ ਆ, ਇਹ ਭਾਂਡੇ ਮਾਂਜਣ ਵਾਲਾ ਕੰਮ ਹੀ ਖਤਮ। ਚਲੋ ਮੈਂ ਵੀ ਹੁਣ ਤੁਹਾਡੇ ਨਾਲ ਹੀ ਗੱਲਾਂ ਕਰੀ ਜਾਂਦੀ ਆ ਇੱਥੇ ਖੜੀ। ਹੁਣ ਜਾ ਕੇ ਇਹਨੂੰ ਮੈਂ ਕਿਹਾ ਜਲਦੀ ਜਲਦੀ ਟਰਾਈ ਕਰੀਏ, ਹੋਰ ਨਾ ਤੁਸੀਂ ਵੀ ਬੋਰ ਹੋ ਜਾਣ ਤੇ ਵੀਡੀਓ ਛੱਡ ਛੱਡ ਕੇ ਨੱਠਣ। ਇੱਦਾਂ ਬਿਲਕੁਲ ਨਹੀਂ ਕਰਨਾ ਹੈਗਾ, ਹੁਣ ਇੱਥੇ ਹੀ ਖੜੇ ਰਹੀਏ। ਚਲੋ ਅੱਜ ਕੈਮਰਾ ਲੈ ਕੇ ਕਿਚਨ 'ਚ ਚੱਲਦੇ ਆ, ਫਿਰ ਤੁਸੀਂ ਕਹਿਣਗੇ ਕਿ ਝੂਠ ਹੀ ਬੋਲ ਦਿੱਤਾ। ਪਹਿਲਾਂ ਤਾਂ ਰੁਕ ਜਾਓ ਭਰਾਵਾ, ਪਲਾਸਟਿਕ ਦਾ ਗਲਾਸ ਤਾਂ ਲੱਭ ਲਵਾਂ ਮੈਂ। ਮੰਨਤ ਦੇ ਬਰਥਡੇ ਵਾਲੇ ਪਏ ਸੀਗੇ, ਬਚਾ ਕੇ ਰੱਖੇ ਮੈਂ, ਸਾਂਭ ਕੇ ਰੱਖੇ ਹੋਏ ਸੀਗੇ। ਇੱਕ ਗਲਾਸ ਤਾਂ ਵਿਚਾਰਾ ਸਾਡਾ ਪਹਿਲਾਂ ਹੀ ਪਿੰਗਲ ਗਿਆ ਹੈ। ਮੈਂ ਕਿਹਾ ਇਹਦੇ ਉੱਤੇ ਸਵਾਹ ਚਾਹ ਬਣਨੀ ਹੈ। ਤੇ ਇਹ ਚਾਹ ਕਿਹਨੇ ਕਿਹਨੇ ਪੀਣੀ ਹੈ? ਇੰਨਾ ਮੈਂ ਚਾਹ ਬਣਾਉਣੀ ਆ, ਜਲਦੀ ਜਲਦੀ ਤੁਸੀਂ ਕਮੈਂਟ ਦੇ ਵਿੱਚ ਆਪਣਾ ਨਾਮ ਮੈਂਸ਼ਨ ਕਰੋ, ਫਿਰ ਮੈਂ ਤੁਹਾਡੇ ਸਾਰਿਆਂ ਲਈ ਬਹੁਤ ਘੈਂਟ ਜਿਹੀ ਚਾਹ ਬਣਾ ਕੇ ਭੇਜੂੰਗੀ। ਤੇ ਮੈਂ ਪਾਣੀ ਦਾ ਗਲਾਸ ਤਾਂ ਰੱਖ ਦਿੱਤਾ ਗੈਸ ਦੇ ਉੱਤੇ, ਫਿਰ ਮੈਨੂੰ ਯਾਦ ਆਇਆ ਕਿ ਜੇ ਕਿਤੇ ਗਲਾਸ ਸਾਰਾ ਪਿੰਗਲ ਗਿਆ ਤੇ ਪਾਣੀ ਗਿਆ ਡੁੱਲ। ਮੈਂ ਕਿਹਾ ਰੁਕ ਜਾ ਰੁਕ ਜਾ ਭੈਣੇ, ਗਿਣਤੀ ਬਾਅਦ ਦੇ ਵਿੱਚ ਗਿਣ ਲਈਂ, ਪਹਿਲਾਂ ਤੂੰ ਇਹਦੇ ਨੀਚੇ ਕੁਝ ਰੱਖ ਦੇ, ਹੋਰ ਨਾ ਕਿਤੇ ਬਾਅਦ ਦੇ ਵਿੱਚ ਮੈਨੂੰ ਸਫਾਈ ਕਰਨੀ ਪਵੇ ਤੇ ਸਾਰੀ ਸੈਲਫ ਪਾਣੀ ਪਾਣੀ, ਚਿੱਕੜ ਚਿੱਕੜ ਹੋ ਜਾਵੇ। ਇਸ ਕਰਕੇ ਮੈਂ ਵੀ ਇੱਕ ਥਾਲ ਲੈ ਲਿਆ ਆ। ਮੈਂ ਕਿਹਾ ਇਹਨੂੰ ਪਹਿਲਾਂ ਗੈਸ ਦੇ ਨੀਚੇ ਰੱਖ ਲਿਓ, ਬਾਏ ਚਾਂਸ ਜੇ ਪਲਾਸਟਿਕ ਦਾ ਗਲਾਸ ਲੂਹ ਹੋ ਗਿਆ ਤੇ ਪਾਣੀ ਤਾਂ ਸਾਰਾ ਥਾਲ ਦੇ ਵਿੱਚ ਡਿੱਗ ਜੂਗਾ ਨਾ। ਚਲੋ ਹੁਣ ਅਸੀਂ ਕਰ ਦਿੱਤਾ ਗੈਸ ਨੂੰ ਔਨ। ਫਿਲਹਾਲ ਤਾਂ ਗਲਾਸ ਨੂੰ ਕੁਝ ਨਹੀਂ ਹੋਇਆ ਹੈਗਾ, ਹਲੇ ਗਲਾਸ ਇਦਾਂ ਹੀ ਆ। ਪਾਣੀ ਵੀ ਥੋੜਾ ਥੋੜਾ ਗਰਮ ਹੋਣ ਲੱਗ ਗਿਆ ਤੇ ਜੋ ਗਲਾਸ ਉੱਪਰ ਅਸੀਂ ਖਾਲੀ ਛੱਡਿਆ ਸੀ ਜਿੰਨਾ, ਉਹ ਪਿੰਗਲ ਗਿਆ ਆ। ਹੁਣ ਆਪਾਂ ਵੀ ਥੋੜੇ ਟਾਈਮ ਪਹਿਲਾਂ ਵੇਟ ਕਰਦੇ ਆ ਕਿ ਗਲਾਸ ਨੂੰ ਕੁਝ ਹੁੰਦਾ ਆ ਜਾਂ ਨਹੀਂ। ਤੇ ਗਲਾਸ ਨਾ ਥੋੜਾ ਜਿਹਾ ਨੇੜਿਓਂ ਨਾ ਗੈਸ ਦੇ ਲੀਕ ਹੋ ਗਿਆ ਆ, ਬਟ ਸਾਰਾ ਨਹੀਂ ਲੂਹ ਹੋਇਆ ਹੈਗਾ। ਪਾਣੀ ਥੋੜਾ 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 ਕੁ ਪਾਣੀ ਨਾ ਇੱਕ ਪਾਸੇ ਡਿੱਗਦਾ ਪਿਆ। ਰੁਕ ਜਾਓ, ਮੈਂ ਤੁਹਾਨੂੰ ਕੈਮਰਾ ਜ਼ੂਮ ਕਰਕੇ ਦਿਖਾਨੀ ਆਹ। ਦੇਖੋ, ਥੋੜਾ ਜਿਹਾ ਪਤਾ ਨਹੀਂ ਗਲਾਸ ਦੇ ਵਿੱਚ ਛੇਕ ਹੋ ਗਿਆ ਹੈ, ਉੱਥੋਂ ਪਾਣੀ ਡਿੱਗਦਾ ਪਿਆ ਹੈ, ਪਰ ਗਲਾਸ ਨੂੰ ਕੁਝ ਨਹੀਂ ਹੋਇਆ। ਤੋ ਬਈ ਮੈਨੂੰ ਲੱਗਦਾ ਹੈ ਕਿ ਤਰੀਕਾ ਇਹ ਕੰਮ ਕਰਦਾ ਪਿਆ ਆ। ਮੈਂ ਕੀ ਸੋਚਦੀ ਪਈ ਸੀਗੀ ਕਿ ਇਹਦੇ ਵਿੱਚ ਖੰਡ ਪੱਤੀ ਪਾ ਦਈਏ। ਤੁਹਾਨੂੰ ਕੀ ਲੱਗਦਾ, ਮੈਂ ਇਦਾਂ ਕਰੂੰਗੀ, ਚਾਹ ਪੱਤੀ ਇਹਦੇ ਵਿੱਚ ਪਾਉਂਗੀ? ਕੋਈ ਨਾ, ਮੈਂ ਭਾਂਡੇ ਮਾਂਜ ਲੂੰ, ਕੋਈ ਚੱਕਰ ਨਹੀਂ ਹੈਗਾ, ਪਰ ਆ ਬਿਮਾਰੀਆਂ ਦਾ ਘਰ ਨਹੀਂ ਮੈਂ ਲੈ ਕੇ ਜਾਣਾ ਹੈਗਾ। ਮੈਂ ਤਾਂ ਸਿਰਫ ਐਕਸਪੈਰੀਮੈਂਟ ਕਰਕੇ ਦੇਖਦੀ ਸੀ ਵੀ ਗਲਾਸ ਨੂੰ ਸੱਚੀ ਕੁਝ ਹੁੰਦਾ ਆ ਜਾਂ ਨਹੀਂ। ਗਲਾਸ ਨੂੰ ਤਾਂ ਕੁਝ ਨਹੀਂ ਹੋਇਆ ਹੈਗਾ, ਪਰ ਪਲਾਸਟਿਕ ਕਿੰਨੀ ਖਤਰਨਾਕ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਪਾਣੀ ਵੀ ਗਰਮ ਹੋ ਗਿਆ ਹੈ ਜਿਹੜਾ ਅਸੀਂ ਉਬਾਲਿਆ ਸੀ। ਚਾਹ ਪੱਤੀ ਖੰਡ ਮਿੱਠੇ ਦਾ ਅਸੀਂ ਕਿਉਂ ਵੇਸਟ ਕਰਨਾ, ਦੁੱਧ ਦਾ ਕਿਉਂ ਅਸੀਂ ਵੇਸਟ ਕਰਨਾ? ਇਸ ਕਰਕੇ ਮੈਂ ਇਹਦੇ ਵਿੱਚ ਕੁਝ ਨਹੀਂ ਪਾਇਆ, ਸਿਰਫ ਮੈਂ ਚੈੱਕ ਕੀਤਾ ਹੈ ਕਿ ਗਲਾਸ ਨੂੰ ਕੁਝ ਹੋਊਗਾ ਜਾਂ ਨਹੀਂ, ਜਾਂ ਉਦਾਂ ਹੀ ਵੀਡੀਓ ਦੇ ਵਿੱਚ ਫੇਕ ਸੀਗੀ ਉਹ। ਹੁਣ ਫਿਰ ਕੀ ਕਰਨਾ ਹੈ, ਪਾਣੀ ਸਾਰਾ ਹੀ ਮੈਂ ਤਾਂ ਡੋਲ ਦੇਣਾ। ਇਹਦੇ ਮੈਨੂੰ ਕਿਨਾਰੇ ਬਹੁਤ ਪਸੰਦ ਆਏ ਆ, ਜਿਸ ਗੋਲ ਗੋਲ ਜੇ ਪਲਾਸਟਿਕ ਸਾਰੀ ਲੂਹ ਹੋ ਕੇ ਬਣ ਗਏ ਨਾ। ਚਲੋ ਫਿਰ ਇਹ ਤੁਸੀਂ ਟਰਾਈ ਤਾਂ ਕਰਨਾ ਨਹੀਂ ਹੈਗਾ, ਬਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਪੇਜ ਮੇਰੇ ਨੂੰ ਫੋਲੋ ਕਰ ਲਿਓ। ਫਿਰ ਮਿਲਾਂਗੇ, ਬਾਏ ਬਾਏ।